ਵੀ ਰਾਹੁਲ ਗਾਂਧੀ ਨੂੰ ਕਿਸਾਨ ਮਿਲੇ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਲੋਕ ਸਭਾ ਦੇ ਵਿੱਚ ਚੁੱਕਿਆ ਜਾਣ ਤੇ ਸਾਨੂੰ ਜੋ ਬਣਦਾ ਹੱਕ ਹੈ ਦਵਾਇਆ ਜਾਵੇ, ਤਾਂ ਅੱਜ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਇੰਡੀਆ ਗੱਠਜੋੜ ਕਿਸਾਨਾਂ ਨੂੰ ਐਮਐਸਪੀ ਜ਼ਰੂਰ ਦਵਾ ਕੇ ਰਹੇਗਾ।
ਇੱਛਾ ਜ਼ਾਹਰ ਕੀਤੀ ਕਿ ਅਸੀਂ ਸ਼੍ਰੀ ਰਾਹੁਲ ਗਾਂਧੀ ਦੇ ਨਾਲ ਮਿਲੀਏ, ਉਹਨਾਂ ਨਾਲ ਗੱਲ ਕਰੀਏ। ਆਖਰ ਸਮਾਂ ਤੈਅ ਹੋ ਗਿਆ ਕਿ ਤੁਸੀਂ ਸੰਸਦ ਵਿੱਚ ਆ ਜਾਓ, ਮੈਂ ਉੱਥੇ ਤੁਹਾਨੂੰ ਮਿਲਾਂਗਾ। ਬਾਰਾਂ ਕਿਸਾਨ ਆਗੂਆਂ ਨੂੰ ਇਸ ਗੱਲ ਦੀ ਆਗਿਆ ਮਿਲੀ, ਉਹ ਸੰਸਦ ਭਵਨ ਦੇ ਗੇਟ ਤੇ ਪਹੁੰਚ ਗਏ।
ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਵੀ ਜਿਹੜੇ ਮੇਰੇ ਤੇ ਐਨਐਸਏ ਹੈ ਉਹ ਹਟਾਇਆ ਜਾਵੇ, ਜਿਹਦੇ ਚੱਲਦਿਆਂ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਕੋਰਟ ਵੱਲੋਂ ਹੁਣ ਦੋ ਦਿਨ ਬਾਅਦ ਇਸ ਫੈਸਲੇ ਦੇ ਉੱਤੇ ਫੈਸਲਾ ਸੁਣਾਇਆ ਜਾਵੇਗਾ।
ਉਹਨਾਂ ਨੇ ਦੂਜੀ ਧਿਰ ਦਾ ਪੱਖ ਮੰਗ ਲਿਆ ਤਾਂ ਜਿਹੜੇ ਸਰਕਾਰੀ ਵਕੀਲ ਸਾਹਿਬ ਸੀ ਉਹਨਾਂ ਨੇ ਇਹ ਮਸਲਾ ਉਠਾਤਾ ਕਿ ਇਹਨਾਂ ਦਾ ਮਾਤਾ ਪਿਤਾ ਨੇ ਜਿਹੜਾ ਐਡਰੈਸ ਲਿਖਾਇਆ ਉਹ ਸਹੀ ਨਹੀਂ, ਪਹਿਲਾਂ ਜੀ ਆਪਣਾ ਐਡਰੈਸ ਸਹੀ ਕਰਨ।
ਤੇ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਖਹਿਰਾ ਸਾਹਿਬ ਨੇ ਇੱਕ ਵੀਡੀਓ ਸਾਂਝੀ ਕਰਦੇ ਹੋਏ ਆਂਗਣਵਾੜੀ ਦੇ ਵਿੱਚ ਜੋ ਬੱਚਿਆਂ ਨੂੰ ਖਰਾਬ ਖਾਣਾ ਦਿੱਤਾ ਜਾ ਰਿਹਾ ਉਹਦੇ ਅਫਸਰ ਦੇ ਹੱਕ ਦੇ ਵਿੱਚ ਆਏ ਨੇ।
ਮੁੱਖ ਮੰਤਰੀ ਸਾਹਿਬ ਦੋਦਾ ਗਏ, ਉੱਥੇ ਜਾ ਕੇ ਜਿਹੜੀਆਂ ਆਂਗਣਵਾੜੀ ਸੀ ਇਹਨਾਂ ਨੂੰ ਕਿਸੇ ਨੂੰ ਘਰ 'ਚ ਡੱਕਤਾ, ਕਿਸੇ ਨੂੰ ਹਿਰਾਸਤ 'ਚ ਲੈ ਲਿਆ। ਕਿਉਂ? ਤੁਸੀਂ ਆਪ ਕਿਹਾ ਸੀ ਧਰਨੇ ਮੁਜ਼ਾਹਰੇ ਚੱਲਦੇ ਆ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਅੱਜ ਤੁਹਾਨੂੰ ਇੰਨਾ ਡਰ ਪੈ ਗਿਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ। ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜਾਣ ਦਾ ਪਹਿਲਾਂ ਸਵਾਗਤ ਕਰ ਰਹੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਤੁਹਾਨੂੰ ਯਾਦ ਹੀ ਹੋਣਾ ਵੀ ਰਾਹੁਲ ਗਾਂਧੀ ਨੂੰ ਕਿਸਾਨ ਮਿਲੇ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਲੋਕ ਸਭਾ ਦੇ ਵਿੱਚ ਚੁੱਕਿਆ ਜਾਣ ਤੇ ਸਾਨੂੰ ਜੋ ਬਣਦਾ ਹੱਕ ਹੈ ਦਵਾਇਆ ਜਾਵੇ, ਤਾਂ ਅੱਜ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਇੰਡੀਆ ਗੱਠਜੋੜ ਕਿਸਾਨਾਂ ਨੂੰ ਐਮਐਸਪੀ ਜ਼ਰੂਰ ਦਵਾ ਕੇ ਰਹੇਗਾ ਜੀ।
ਦੇਖੋ, ਜਿਹੜੇ ਰਾਹੁਲ ਗਾਂਧੀ ਨੇ ਬਹੁਤ ਕੁਝ ਕਿਹਾ, ਆਪਣੀਆਂ ਯਾਤਰਾਵਾਂ ਦੌਰਾਨ ਉਹਨਾਂ ਨੇ ਲੋਕਾਂ ਨਾਲ ਕੁਝ ਵਾਅਦੇ ਕੀਤੇ। ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਆ, ਕੁਝ ਕਿਸਾਨ ਜਥੇਬੰਦੀਆਂ, ਸਾਰੀਆਂ ਨਹੀਂ ਪਰ ਬੈਠੀਆਂ ਨੇ, ਫਰਵਰੀ ਤੋਂ ਬੈਠੀਆਂ ਨੇ ਤੇ ਉਹਨਾਂ ਨੇ ਤਕਰੀਬਨ ਅੱਧੀ ਤੋਂ ਵੱਧ ਗਰਮੀ ਆਪਣੇ ਪਿੰਡੇ ਤੇ ਹੰਢਾਤੀ।
ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਅਸੀਂ ਸ਼੍ਰੀ ਰਾਹੁਲ ਗਾਂਧੀ ਦੇ ਨਾਲ ਮਿਲੀਏ, ਉਹਨਾਂ ਨਾਲ ਗੱਲ ਕਰੀਏ। ਆਖਰ ਸਮਾਂ ਤੈਅ ਹੋ ਗਿਆ ਕਿ ਤੁਸੀਂ ਸੰਸਦ ਵਿੱਚ ਆ ਜਾਓ, ਮੈਂ ਉੱਥੇ ਤੁਹਾਨੂੰ ਮਿਲਾਂਗਾ। ਬਾਰਾਂ ਕਿਸਾਨ ਆਗੂਆਂ ਨੂੰ ਇਸ ਗੱਲ ਦੀ ਆਗਿਆ ਮਿਲੀ, ਉਹ ਸੰਸਦ ਭਵਨ ਦੇ ਗੇਟ ਤੇ ਪਹੁੰਚ ਗਏ, ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਜਦੋਂ ਇਹ ਗੱਲ ਰਾਹੁਲ ਗਾਂਧੀ ਨੂੰ ਪਤਾ ਲੱਗੀ ਤੇ ਰਾਹੁਲ ਗਾਂਧੀ ਕਹਿੰਦਾ ਮੈਂ ਆਪ ਲੈ ਕੇ ਆਉਣਾ ਉਹਨਾਂ ਨੂੰ। ਤੇ ਫਿਰ ਜਿਵੇਂ ਉਹ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ, ਸਿਮ ਸਿਮ ਗੱਪਾ ਸਿਮ ਸਿਮ ਬੁਸ਼, ਕਰਦੇ ਸਾਈਆਂ ਸਭ ਨੂੰ ਖੁਸ਼, ਤੇ ਸਿਮ ਸਿਮ ਗੱਪਾ ਵਾਂਗੂ ਬੰਦ ਦਰਵਾਜ਼ੇ ਵੀ ਖੁੱਲ੍ਹ ਗਏ। ਕਿਸਾਨ ਅੰਦਰ ਚਲੇ ਗਏ। ਕਿਸਾਨਾਂ ਨੇ ਉੱਥੇ ਜਾ ਕੇ ਆਪਣੀਆਂ ਮੰਗਾਂ ਰੱਖੀਆਂ, ਗੱਲਬਾਤ ਕੀਤੀ। ਰਾਹੁਲ ਗਾਂਧੀ ਨੇ ਭਰੋਸਾ ਦਿੱਤਾ ਕਿ ਤੁਹਾਡਾ ਐਮਐਸਪੀ ਵਾਲਾ ਮੁੱਦਾ ਮੈਂ ਸੰਸਦ 'ਚ ਉਠਾਵਾਂਗਾ। ਉਹਨਾਂ ਨੇ ਕਿਹਾ ਭਾਰਤੀ ਜਨਤਾ ਪਾਰਟੀ ਵਾਲੇ ਦੇ ਕਈ ਜਿਹੜੇ ਨਵੇਂ-ਨਵੇਂ ਭਾਰਤੀ ਜਨਤਾ ਪਾਰਟੀ 'ਚ ਗਏ ਨਾ, ਜੇ ਕੋਈ ਕਿਤੇ ਖਾਸ ਧਰਮ ਨਾਲ ਸੰਬੰਧਿਤ ਖੇਤਰ ਵਿੱਚ ਗਿਆ ਹੋਵੇ ਤਾਂ ਵੱਡੇ ਪੱਧਰ ਦੇ ਉੱਤੇ ਉੱਥੇ ਇਉਂ ਹੋ ਜਾਂਦਾ ਜਿਵੇਂ ਉਹੀ ਸਭ ਤੋਂ ਵੱਡਾ ਇਹਦੀ ਪਾਲਣਾ ਕਰਨ ਵਾਲਾ ਹੈ, ਉਹ ਮਾਲਾ ਵੀ ਵੱਧ ਫੇਰਦਾ ਹੈ। ਬਥੇਰੇ ਆਗੂ ਆਏ ਜਿਨ੍ਹਾਂ ਨੇ ਇਹ ਕਿਹਾ। ਆ ਕੱਲ੍ਹ ਰਵਨੀਤ ਬਿੱਟੂ ਇੱਥੇ ਆਇਆ ਸੀ, ਉਹਨੇ ਵਿਰੋਧ ਕਰਤਾ, ਕਹਿੰਦਾ ਇਹ ਤਾਂ ਇੰਡੀਆ ਗੱਠਜੋੜ ਦਾ ਹਿੱਸਾ ਨਹੀਂ। ਇਹਨੂੰ ਪੁੱਛੇ ਤੂੰ ਕੀ ਸੀ, ਜਦੋਂ ਤੂੰ ਕਿਸਾਨਾਂ ਦੀਆਂ ਮੰਗਾਂ ਵਾਸਤੇ ਦਿੱਲੀ 'ਚ ਗਿਆ ਸੀ ਤੇਰਾ ਵਿਰੋਧ ਹੋ ਗਿਆ, ਉਦੋਂ ਉਹ ਕਿਸਾਨ ਕਿਸਾਨ ਦੀ ਥਾਂ ਤੇ ਕੁਝ ਹੋਰ ਸੀ। ਇਹ ਗਲਤ ਗੱਲ ਹੈ। ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਬਹੁਤ ਛੇਤੀ ਇਹ ਮੋਦੀ ਸਾਹਿਬ ਦੀ ਸਰਕਾਰ ਗਈ ਕਿ ਗਈ, ਪਤਾ ਨਹੀਂ ਜਾਂਦੀ ਹੈ ਕਿ ਨਹੀਂ ਜਾਂਦੀ, ਉਹ ਜਾਣਨ। ਤੇ ਫਿਰ ਤੁਹਾਡੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਇਸੇ ਸੰਸਦ ਦੇ ਵਿੱਚ ਪਾਸ ਕਰ ਦਿਆਂਗੇ, ਤੁਹਾਡੀ ਫਸਲ ਦਾ ਕੋਈ ਵੀ ਖਰੀਦ ਐਮਐਸਪੀ ਤੋਂ ਹੇਠਾਂ ਨਹੀਂ ਹੋਵੇਗਾ। ਜੇ ਪ੍ਰਾਈਵੇਟ ਏਜੰਸੀਆਂ ਪਲੇਅਰਜ਼ ਨੇ ਉਹ ਚੀਜ਼ ਖਰੀਦਣੀ ਹੈ, ਉਹਨੂੰ ਘੱਟੋ ਘੱਟ ਐਮਐਸਪੀ ਤੇ ਗਰੰਟੀ ਹੈ ਜਿਹੜੀ ਉਹ ਦੇਣੀ ਪਵੇਗੀ। ਉਦੋਂ ਵੱਧ ਖਰੀਦ ਲੈ, ਜੀ ਸਦਕੇ ਖਰੀਦੇ, ਪਰ ਐਮਐਸਪੀ ਤੋਂ ਹੇਠਾਂ ਖਰੀਦ ਨਹੀਂ ਹੋ ਸਕੇਗੀ। ਇਹ ਗੱਲ ਉਹਨਾਂ ਨੇ ਭਰੋਸਾ ਦਵਾਇਆ ਸੀ। ਤੇ ਅੱਜ ਰਾਹੁਲ ਗਾਂਧੀ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਮੈਂ ਉਹਨਾਂ ਨਾਲ ਵਾਅਦਾ ਕੀਤਾ ਜੇ ਤਾਂ ਇਹ ਮੋਦੀ ਸਾਹਿਬ ਕਰ ਦੇਣ ਚੰਗਾ, ਨਹੀਂ ਤਾਂ ਜਦੋਂ ਵੀ ਇੰਡੀਆ ਗੱਠਜੋੜ ਸੱਤਾ ਦੇ ਵਿੱਚ ਆਇਆ, ਅਸੀਂ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਸਰਬਸੰਮਤੀ ਨਾਲ ਪਾਸ ਕਰਾਂਗੇ।
ਜੀ। ਸੋ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਵੀ ਜਿਹੜੇ ਮੇਰੇ ਤੇ ਐਨਐਸਏ ਹੈ ਉਹ ਹਟਾਇਆ ਜਾਵੇ, ਜਿਹਦੇ ਚੱਲਦਿਆਂ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਕੋਰਟ ਵੱਲੋਂ ਹੁਣ ਦੋ ਦਿਨ ਬਾਅਦ ਇਸ ਫੈਸਲੇ ਦੇ ਉੱਤੇ ਫੈਸਲਾ ਸੁਣਾਇਆ ਜਾਵੇਗਾ ਜੀ।
ਦੇਖੋ, ਇਹ ਇਸ ਤਰ੍ਹਾਂ ਦਾ ਮਾਮਲਾ ਹੈ ਕਿ ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕਰਤੀ ਕਿ ਮੇਰੇ ਤੇ ਐਨਐਸਏ ਹਟਾਇਆ ਜਾਵੇ। ਜਦੋਂ ਵੀ ਅਦਾਲਤ ਦੇ ਵਿੱਚ ਇਸ ਤਰ੍ਹਾਂ ਦਾ ਪੱਖ ਜਾਂਦਾ ਹੈ, ਕੋਈ ਅਰਜ਼ੀ ਪੈਂਦੀ ਹੈ, ਤਾਂ ਮਾਣਯੋਗ ਅਦਾਲਤ ਦੂਜੀ ਧਿਰ ਦਾ ਵੀ ਪੱਖ ਲੈਂਦੇ ਨੇ ਕਿ ਦੂਜੀ ਧਿਰ ਦਾ ਪੱਖ ਕੀ ਹੈ, ਇਹਨੂੰ ਵੀ ਜਾਣਿਆ ਜਾਵੇ। ਉਹਨਾਂ ਨੇ ਦੂਜੀ ਧਿਰ ਦਾ ਪੱਖ ਮੰਗ ਲਿਆ, ਤਾਂ ਜਿਹੜੇ ਸਰਕਾਰੀ ਵਕੀਲ ਸਾਹਿਬ ਸੀ ਉਹਨਾਂ ਨੇ ਇਹ ਮਸਲਾ ਉਠਾਤਾ ਕਿ ਇਹਨਾਂ ਦਾ ਮਾਤਾ ਪਿਤਾ ਨੇ ਜਿਹੜਾ ਐਡਰੈਸ ਲਿਖਾਇਆ ਉਹ ਸਹੀ ਨਹੀਂ, ਪਹਿਲਾਂ ਜੀ ਆਪਣਾ ਐਡਰੈਸ ਸਹੀ ਕਰਨ। ਪਤਾ ਨਹੀਂ ਇਹ ਗਲਤੀ ਕਿਵੇਂ ਹੋਈ, ਕਿੱਥੋਂ ਹੋਈ, ਇਹ ਤਾਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਹੀ ਦੱਸ ਸਕਦੇ ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਹੈ। ਪਰ ਮਾਨਯੋਗ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਸਮਾਂ ਦਿੱਤਾ ਪਰਸੋਂ ਵਾਸਤੇ ਕਿ ਤੁਸੀਂ ਅੱਜ ਇਹਨਾਂ ਨੂੰ ਦੇ ਦਿਓ, ਜੇ ਐਡਰੈਸ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਇਹ ਉਸ ਕਮੀ ਪੇਸ਼ੀ ਨੂੰ ਦੂਰ ਕਰਕੇ ਅਗਲੇ ਵਾਸਤੇ ਲਿਆਂਦਾ ਜਾਵੇ। ਪਰਸੋਂ ਨੂੰ ਇਹਦੇ ਤੇ ਸੁਣਵਾਈ ਹੋਣਾ ਹੋਵੇਗੀ। ਮੇਰਾ ਖਿਆਲ ਹੈ ਤਾਂ ਇਹ ਟੈਕਨੀਕਲ ਗਲਤੀ ਹੈ, ਜੇ ਐਡਰੈਸ ਦੇ ਵਿੱਚ ਕੋਈ ਫਰਕ ਸੀ ਉਹ ਐਡਰੈਸ ਉੱਥੇ ਵੀ ਠੀਕ ਕੀਤਾ ਜਾ ਸਕਦਾ ਸੀ। ਉਹਦੇ ਪਿਤਾ ਤੇ ਮਾਤਾ ਦਾ ਆਧਾਰ ਕਾਰਡ ਤੇ ਐਡਰੈਸ ਤਾਂ ਬਰਾਬਰ ਹੋਏਗਾ, ਜੇ ਐਡਰੈਸ ਵਿੱਚ ਅੰਤਰ ਸੀ ਤਾਂ ਉਹ ਉਹਦੇ ਵਿੱਚ ਜ਼ਰੂਰ ਲਿਆਂਦਾ ਜਾਂਦਾ, ਚੰਗਾ ਹੋਣਾ ਸੀ, ਵਧੀਆ ਹੋਣਾ ਸੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ। ਖਹਿਰਾ ਸਾਹਿਬ ਨੇ ਇੱਕ ਵੀਡੀਓ ਸਾਂਝੀ ਕਰਦੇ ਹੋਏ ਆਂਗਣਵਾੜੀ ਦੇ ਵਿੱਚ ਜੋ ਬੱਚਿਆਂ ਨੂੰ ਖਰਾਬ ਖਾਣਾ ਦਿੱਤਾ ਜਾ ਰਿਹਾ ਉਹਦੇ ਅਫਸਰ ਦੇ ਹੱਕ ਦੇ ਵਿੱਚ ਆਏ ਨੇ ਜੀ।
ਦੇਖੋ, ਜਿਹੜੇ ਸੁਖਪਾਲ ਸਿੰਘ ਖਹਿਰਾ ਨੇ, ਅਸੀਂ ਬਹੁਤ ਸਮੇਂ ਤੋਂ ਕਹਿੰਦੇ ਆ ਰਹੇ ਹਾਂ, ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਦਿੱਲੀ ਆਬਕਾਰੀ ਨੀਤੀ ਦੇ ਵਿੱਚ ਤਬਦੀਲੀ ਕੀਤੀ ਤੇ ਕੇਜਰੀਵਾਲ ਜੇਲ੍ਹ ਦੇ ਵਿੱਚ ਇਸੇ ਕਰਕੇ ਬੈਠਾ, ਮਨੀਸ਼ ਸਿਸੋਦੀਆ ਇਸੇ ਕਰਕੇ ਬੈਠਾ। ਉੱਥੇ ਕਾਰਪੋਰੇਸ਼ਨ ਚੱਲਦੀ ਸੀ, ਕਾਰਪੋਰੇਸ਼ਨ ਦੀ ਥਾਂ ਤੇ ਪ੍ਰਾਈਵੇਟ ਬੰਦਿਆਂ ਨੂੰ ਠੇਕੇ ਦੇਣੇ, ਇਹਦਾ ਤਰਕ ਦੱਸ ਦੇਣ ਕੀ ਹੈ?
ਚਲੋ ਕਰਤੇ। ਹੁਣ ਪੰਜਾਬ ਦੇ ਵਿੱਚ ਜਿਹੜਾ ਆਂਗਣਵਾੜੀ ਰਾਹੀਂ ਜ਼ਿਲ੍ਹਾ ਸਮਾਜ ਭਲਾਈ ਅਫਸਰ ਇਹ ਬੱਚਿਆਂ ਵਾਸਤੇ ਖੁਰਾਕ ਮੁਹੱਈਆ ਕੀਤੀ ਜਾਂਦੀ ਹੈ, ਦਲੀਆ ਦਿੱਤਾ ਜਾਂਦਾ, ਹੋਰ ਦਿੱਤਾ ਜਾਂਦਾ ਹੈ, ਉਹਦੇ ਬਾਰੇ ਸਵਾਲ ਉੱਠ ਖੜੇ। ਉਹ ਤਾਂ ਅੱਤ ਕਿਸਮ ਦਾ ਘਟੀਆ ਦਰਜੇ ਦਾ, ਜਿਹਨੂੰ ਮਨੁੱਖ ਖਾ ਹੀ ਨਹੀਂ ਸਕਦਾ, ਉਹ ਚੀਜ਼ਾਂ ਮੁਹੱਈਆ ਆਉਣ ਲੱਗ ਗਈਆਂ। ਤੇ ਇੱਕ ਕੰਪਨੀ ਨੂੰ ਦੇਤਾ ਇਹ ਠੇਕਾ। ਕੰਪਨੀ ਆਪਣਾ ਮੁਨਾਫਾ ਕਮਾਈ ਜਾਂਦੀ ਹੈ, ਜੋ ਦੋਸ਼ ਲੱਗਦੇ ਆ ਤੇ ਘਟੀਆ ਵਰਤਾਇਆ ਜਾ ਰਿਹਾ ਹੈ। ਦਿੱਲੀ ਦੇ ਵਿੱਚ ਵੀ ਸਰਕਾਰੀ ਥਾਂ ਤੇ ਪ੍ਰਾਈਵੇਟ ਲਿਆਂਦੇ। ਇਹ ਜੇ ਮਹਿਕਮਾ ਆਪ ਖਰੀਦਦਾ ਸੀ, ਤੁਹਾਨੂੰ ਪ੍ਰਾਈਵੇਟ ਏਜੰਸੀ ਲਿਆਉਣ ਦੀ ਜ਼ਰੂਰਤ ਕੀ ਪੈ ਗਈ? ਤੇ ਜਿਹੜੀ ਕੱਟੜ ਇਮਾਨਦਾਰਤਾ ਤੁਸੀਂ ਲਿਆਉਣੀ ਸੀ, ਉਹਦੇ ਵਿੱਚ ਇੱਕ ਗੱਲ ਤਾਂ ਦੱਸਿਓ ਕਿ ਮੁੱਖ ਮੰਤਰੀ ਸਾਹਿਬ ਦੋਦਾ ਗਏ, ਉੱਥੇ ਜਾ ਕੇ ਜਿਹੜੀਆਂ ਆਂਗਣਵਾੜੀ ਸੀ ਇਹਨਾਂ ਨੂੰ ਕਿਸੇ ਨੂੰ ਘਰ 'ਚ ਡੱਕਤਾ, ਕਿਸੇ ਨੂੰ ਹਿਰਾਸਤ 'ਚ ਲੈ ਲਿਆ। ਕਿਉਂ? ਤੁਸੀਂ ਆਪ ਕਿਹਾ ਸੀ ਧਰਨੇ ਮੁਜ਼ਾਹਰੇ ਚੱਲਦੇ ਆ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਅੱਜ ਤੁਹਾਨੂੰ ਇੰਨਾ ਡਰ ਪੈ ਗਿਆ। ਪਤਾ ਲੱਗਿਆ ਕਿ ਕੁਝ ਦਿਨ ਪਹਿਲਾਂ ਮਹਿਕਮੇ ਦੀ ਮੰਤਰੀ ਡਾਕਟਰ ਬਲਜੀਤ ਕੌਰ, ਉਹਨਾਂ ਨੇ ਇਹਦੀ ਇਨਕੁਆਇਰੀ ਮਾਰਕ ਕਰਤੀ ਕਿ ਇਨਕੁਆਇਰੀ ਕੀਤੀ ਜਾਵੇ। ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਜਿਹੜਾ ਇਹ ਅਧਿਕਾਰੀ ਹੈ ਸੀਡੀਪੀਓ ਬਿਕਰਮਜੀਤ ਸਿੰਘ, ਸੀਡੀਪੀਓ ਰਈਆ ਅੰਮ੍ਰਿਤਸਰ ਦੇ ਅਹੁਦੇ ਤੇ ਤੈਨਾਤ ਨੇ, ਆਂਗਣਵਾੜੀ ਕੇਂਦਰਾਂ ਨੂੰ ਰਾਸ਼ਨ ਸਪਲਾਈ ਬਾਹਰੀ ਪ੍ਰਣਾਲੀ ਵਾਲੀ ਇੱਕ ਪ੍ਰਾਈਵੇਟ ਫਰਮ ਨੂੰ ਦੇਤਾ, ਜੋ ਸਟੈਂਡਰਡ ਮੁਤਾਬਕ ਨਹੀਂ, ਉਸ ਤੋਂ ਕਥਿਤ ਘਟੀਆ ਦਰਜੇ ਦਾ ਮਾਲ ਸਪਲਾਈ ਕਰ ਰਿਹਾ। ਇਹ ਮਾਮਲਾ ਜਦੋਂ ਵਿਭਾਗ ਦੇ ਵਿੱਚ ਆ ਗਿਆ ਤਾਂ ਕਹਿੰਦੇ ਉਹਨਾਂ ਨੂੰ ਮੁਅੱਤਲ ਕਰਤਾ। ਖਹਿਰਾ ਸਾਹਿਬ ਕਹਿੰਦੇ ਆ ਕਿ ਇਹ ਪ੍ਰਾਈਵੇਟ ਫਰਮ ਦਾ ਇੰਨਾ ਪ੍ਰਭਾਵ ਹੈ ਕਿ ਬੱਚਿਆਂ ਨੂੰ ਦੀ ਜਾਨ ਖਤਰੇ 'ਚ ਪਾਉਣ ਵਾਲੇ ਰਾਸ਼ਨ ਵਿੱਚ ਉੱਲੀ ਦੀ ਸ਼ਿਕਾਇਤ ਦੇ ਆਧਾਰ ਤੇ ਘੰਟਿਆਂ ਵਿੱਚ ਹੀ ਉਹਨੂੰ ਮੁਅੱਤਲ ਕਰਤਾ। ਸ਼ਿਕਾਇਤਾਂ ਪਹਿਲਾਂ ਵੀ ਆਈਆਂ ਨੇ। ਮੈਡਮ ਬਲਜੀਤ ਕੌਰ ਨੇ ਜਾਂਚ ਦੇ ਵੀ ਆਦੇਸ਼ ਦਿੱਤੇ ਨੇ ਕਿ ਇਹ ਇਕੱਲਾ ਜ਼ਿੰਮੇਵਾਰ ਹੈ। ਫਰਮ ਵਾਲਿਆਂ ਦੀ ਹਿੱਸਾ ਪੱਤੀ ਕਿਤੇ ਦੂਰ ਦੂਰ ਤੱਕ ਤਾਂ ਨਹੀਂ ਜਾਂਦੀ। ਇਹ ਸਵਾਲ ਨੇ ਜਾਂਚ ਦੇ ਘੇਰੇ 'ਚ ਨੇ। ਮੰਤਰੀ ਸਾਹਿਬਾਂ ਨੇ ਜਾਂਚ ਆਰੰਭੀ ਹੋਈ ਹੈ।
ਦੇਖਣਾ ਹੋਵੇਗਾ ਕਿ ਜਾਂਚ ਪੜਤਾਲ ਸਹੀ ਰੂਪ ਵਿੱਚ ਹੁੰਦੀ ਹੈ ਜਾਂ ਲਿਪਾ ਪੋਚੀ ਨਾਲ ਹੀ ਕੰਮ ਸਰ ਜਾਂਦਾ ਹੈ। ਇਹ ਤਾਂ ਜਾਂਚ ਦੀ ਰਿਪੋਰਟ ਦੇ ਆਉਣ ਤੋਂ ਬਾਅਦ ਪਤਾ ਲੱਗੇਗਾ ਤੇ ਫਿਰ ਉਦੋਂ ਬਾਅਦ ਕਿਹਦੇ ਕਿਹਦੇ ਤੇ ਐਕਸ਼ਨ ਹੁੰਦਾ ਹੈ। ਖਹਿਰਾ ਸਾਹਿਬ ਇਸ ਸੀਡੀਪੀਓ ਬਿਕਰਮਜੀਤ ਸਿੰਘ ਦੇ ਹੱਕ 'ਚ ਆਏ ਨੇ ਕਿ ਪਿਛੋਕੜ ਬੰਦੇ ਦਾ ਚੰਗਾ ਸਾਨੂੰ ਨਹੀਂ ਪਤਾ। ਇਹ ਖਹਿਰਾ ਸਾਹਿਬ ਕਹਿੰਦੇ ਆ ਜੇ ਚੰਗਾ ਹੈ ਤਾਂ ਚੰਗਾ ਬੰਦਾ ਚੰਗਾ ਹੀ ਰਹਿੰਦਾ ਹੈ। ਦੇਖੋ ਅੱਗੇ ਇਹਦੇ ਵਿੱਚ ਹੁਣ ਕੀ ਵਾਪਰਦਾ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਇੱਕ ਵਿਆਹ ਸਮਾਗਮ ਦੇ ਵਿੱਚ ਪੁਲਿਸ ਵਾਲੇ ਪਹੁੰਚ ਜਾਂਦੇ ਨੇ ਜੀ, ਜਿਹਦੇ ਚੱਲਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਥੇ ਮੌਜੂਦ ਹੁੰਦੇ ਨੇ ਤੇ ਉਹ ਇਲਜ਼ਾਮ ਲਗਾਉਂਦੇ ਨੇ, ਕਹਿੰਦੇ ਬਿਨ ਬੁਲਾਏ ਪੁਲਿਸ ਵਾਲੇ ਉੱਥੇ ਸ਼ਰਾਬ ਪੀਣ ਲਈ ਪਹੁੰਚ ਜਾਂਦੇ ਨੇ ਜੀ।
ਇਹਦੇ ਜਲੰਧਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਰਮਨ ਅਰੋੜਾ, ਚਰਚਾ ਇਹਨਾਂ ਦੀ ਵੀ ਬਹੁਤ ਰਹਿੰਦੀ ਹੈ ਰਮਨ ਅਰੋੜਾ ਸਾਹਿਬ ਦੀ। ਇੱਕ ਨਿੱਜੀ ਰਿਜ਼ੋਰਟ 'ਚ ਦਾਖਲ ਹੋ ਗਏ, ਪਾਤਰਾ ਥਾਣੇ ਦੇ ਪੁਲਿਸ ਮੁਲਾਜ਼ਮ ਤੇ ਸ਼ਰਾਬ ਪੀਂਦੇ ਫੜੇ ਗਏ। ਕਹਿੰਦੇ ਕਿ ਇਹ ਘਟਨਾ ਸ਼ਨੀਵਾਰ ਦੇਰ ਰਾਤ ਦੀ ਹੈ। ਹੁਸ਼ਿਆਰਪੁਰ ਹਾਈਵੇ ਤੇ ਇੱਥੇ ਸ਼ਰਾਬ ਪੀ ਰਹੇ ਸਨ ਔਰ ਪੁਲਿਸ ਵਾਲਿਆਂ ਨੂੰ ਉੱਥੇ ਪਹੁੰਚਣ ਦਾ ਸੱਦਾ ਦਿੱਤਾ ਨਹੀਂ ਸੀ ਗਿਆ, ਫਿਰ ਵੀ ਚਲੇ ਗਏ। ਲੋਕਾਂ ਨੇ ਕਾਫੀ ਹੰਗਾਮਾ ਕੀਤਾ। ਸ਼ਰਾਬ ਪੀਣ ਵਾਲੇ ਮੁਲਾਜ਼ਮ ਮੁੱਖ ਵਿਅਕਤੀ ਦਿਹਾਤੀ ਪੁਲਿਸ ਵਿੱਚ ਸਹਾਇਕ ਥਾਣੇਦਾਰ ਤਾਇਨਾਤ ਆ ਕੇਵਲ ਸਿੰਘ। ਥਾਣਾ ਇੰਚਾਰਜ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਵ ਸੈਨਾ ਨੇਤਾ ਦੀ ਸੁਰੱਖਿਆ ਵਾਸਤੇ ਭੇਜਿਆ ਸੀ। ਪੁਲਿਸ ਵਾਲੇ ਬਾਅਦ ਦੇ ਵਿੱਚ ਕਹਾਣੀਆਂ ਤਾਂ ਬਹੁਤ ਬਣਾ ਲੈਂਦੇ ਨੇ, ਇਹ ਮਨੋਹਰ ਕਹਾਣੀਆਂ ਨੇ ਜਾਂ ਸੱਚੀ ਕਹਾਣੀਆਂ ਹੈ ਇਹ ਤਾਂ ਇੰਚਾਰਜ ਸਾਹਿਬ ਹੀ ਦੱਸ ਸਕਦੇ ਆ। ਉਹ ਕਹਿੰਦੇ ਕਿ ਵਿਧਾਇਕ ਰਮਨ ਅਰੋੜਾ ਨਾਲ ਗੱਲਬਾਤ ਕਰਦਿਆਂ ਸਹਾਇਕ ਥਾਣੇਦਾਰ ਨੇ ਕਿਹਾ ਕਿ ਅਸੀਂ ਰਿਜ਼ੋਰਟ 'ਚ ਸੁਰੱਖਿਆ ਲਈ ਆਏ ਸੀ ਪੰਜ ਲੋਕਾਂ, ਆਸ-ਪਾਸ ਦੇ ਲੋਕ, ਵਿਧਾਇਕ ਨਾਲ ਆਏ ਲੋਕ ਉਕਤ ਮੁਲਾਜ਼ਮ ਦੀ ਵੀਡੀਓ ਬਣਾਉਂਦੇ ਰਹੇ। ਇਹ ਤਾਂ ਸਾਡੇ ਰਿਵਾਜ ਪੈ ਗਿਆ, ਬੰਦਾ ਭਾਵੇਂ ਮਰਦਾ ਹੋਵੇ ਉਹਨੂੰ ਛੱਡ ਦਿਓ, ਪਹਿਲਾਂ ਵੀਡੀਓ ਬਣਾ ਲਓ। ਉਹ ਕਹਿੰਦੇ ਕਿ ਲੋਕਾਂ ਨੇ ਸਹਾਇਕ ਥਾਣੇਦਾਰ ਤੇ ਨਸ਼ੇ 'ਚ ਹੋਣ ਦਾ ਇਲਜ਼ਾਮ ਲਾਇਆ। ਉਹਨੇ ਲੋਕਾਂ ਨੂੰ ਧੱਕੇਮਾਰੀ ਵੀ ਕੀਤੀ, ਲੋਕਾਂ ਤੋਂ ਫੋਨ ਮੰਗਦਾ ਸੀ ਤੇ ਇਹ ਅਸਲ ਦੇ ਵਿੱਚ ਸਾਰਾ ਕੰਮ ਪੜਤਾਲ ਦਾ ਹੈ ਕਿ ਜਿਹੜੇ ਇੰਚਾਰਜ ਸਾਹਿਬ ਉੱਥੇ ਗਏ ਸੀ ਉੱਚ ਅਧਿਕਾਰੀਆਂ ਨੂੰ ਦੱਸ ਕੇ ਇਹ ਰਿਜ਼ੋਰਟਾਂ ਦੇ ਵਿੱਚ ਪੁਲਿਸ ਦਾ ਜਿਹੜਾ ਗੋਰਖ ਧੰਦਾ ਅੰਮ੍ਰਿਤਸਰ ਦੇ ਵਿੱਚ ਕਾਫੀ ਵਧਿਆ ਹੋਇਆ ਹੈ। ਇਸ ਵੇਲੇ ਤਾਂ ਬੜੀ ਅੱਛੀ ਸ਼ਖਸੀਅਤ ਉੱਥੇ ਪੁਲਿਸ ਕਮਿਸ਼ਨਰ ਨੇ, ਜਿਹੜੇ ਨਸ਼ੇ ਦੇ ਤਾਂ ਦੂਰ ਰਿਹਾ ਬਹੁਤ, ਉਹ ਤਾਂ ਬਿਲਕੁਲ ਸਾਦੇ ਗੁਰਸਿੱਖ ਆਦਮੀ ਨੇ, ਸਵੇਰੇ ਸ਼ਾਮ ਕੀਰਤਨ ਕਰਨ ਵਾਲੇ।
ਇੱਕ ਚੰਗੇ ਅਕਸ ਦੇ ਮਾਲਕ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ, ਉਹਨਾਂ ਦੇ ਹੁੰਦੇ ਇਸ ਤਰ੍ਹਾਂ ਦੀਆਂ ਘਟਨਾ ਵਾਪਰ ਰਹੀਆਂ ਨੇ। ਕਿਤੇ ਰਾਜਨੀਤੀ ਤਾਂ ਨਹੀਂ ਭਾਰੂ ਜਿਹੜੀ ਆਮ ਲੋਕਾਂ ਦੀ ਥਾਂ ਤੇ ਇਹਨਾਂ ਲੋਕਾਂ ਨੇ ਉੱਥੇ ਕੰਮ ਕੀਤਾ ਹੋਇਆ। ਜੀ
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਨਗਰ ਨਿਗਮ ਚੋਣਾਂ ਲੈ ਕੇ ਲਗਾਤਾਰ ਕੋਈ ਨਾ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਹੁਣ ਵੀ ਕੌਂਸਲਰਾਂ ਵੱਲੋਂ ਹੰਗਾਮਾ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ। ਢਿੱਲੋਂ ਸਾਹਿਬ,
ਗੱਲ ਇਹ ਹੈ ਜੀ, ਜਦੋਂ ਤੋਂ ਇਹ ਨਗਰ ਨਿਗਮਾਂ, ਨਗਰ ਕੌਂਸਲਾਂ, ਪੰਚਾਇਤਾਂ ਭੰਗ ਹੋ ਗਈਆਂ ਨੇ, ਪਹਿਲਾਂ ਸਾਰੇ ਕੌਂਸਲਰਾਂ ਕੋਲੇ ਤਸਦੀਕ ਕਰਨ ਦਾ ਅਧਿਕਾਰ ਹੁੰਦਾ ਹੈ। ਉਹਦੀ ਥਾਂ ਦੇ ਉੱਤੇ ਕਹਿੰਦੇ ਜਦੋਂ ਇਹ ਦੋ ਸਾਲ ਤੋਂ ਖਤਮ ਹੋ ਚੁੱਕਿਆ ਕਾਰਜਕਾਲ, ਲੁਧਿਆਣੇ ਦਾ ਵੀ ਮਾਮਲਾ ਕਈ ਥਾਵਾਂ ਦਾ ਉੱਤੇ ਫਗਵਾੜਾ ਵਗੈਰਾ ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵੀ ਗਿਆ ਵਾ। ਉਹ ਕਹਿੰਦੇ ਕਿ ਡੀਸੀ ਸਾਹਿਬ ਕੋਲੇ ਇਹ ਕੌਂਸਲਰ ਵਗੈਰਾ ਪੁੱਜੇ ਕਿ ਪਚਾਨਵੇਂ ਵਾਰਡ ਨੇ, ਤੁਸੀਂ ਇਹ ਮਾਮਲਾ ਸਾਰਾ ਸਰਕਾਰਾਂ ਨੇ ਤਸਦੀਕ ਕਰ ਦਿੱਤਾ, ਐਮਐਲਏ ਕੋਲੇ ਭੇਜਤਾ। ਐਮਐਲਏ ਕੋਲੇ ਇੰਨਾ ਸਮਾਂ ਹੁੰਦਾ ਹੈ ਕਿ ਉਹ ਇਸ ਕੰਮ ਨੂੰ ਦੇਖ ਸਕਣ, ਚਹੇਤਿਆਂ ਦਾ ਤਾਂ ਕਰ ਦਿੰਦੇ ਹੋਣਗੇ। ਉਹ ਕਹਿੰਦੇ ਕਿ ਸਰਕਾਰ ਨੂੰ ਡਰ ਸਤਾ ਰਿਹਾ ਤੇ ਆਪ ਦਾ ਇੱਕ ਨੇ ਸਫਾਈ ਦਿੱਤੀ। ਉਹ ਕਹਿੰਦਾ ਜੀ ਦੇਖੋ, ਚੋਣਾਂ ਤਾਂ ਪ੍ਰਕਿਰਿਆ ਮੁਤਾਬਕ ਹੋਣਗੀਆਂ, ਜਲੰਧਰ 'ਚ ਸਾਡੀ ਜਿੱਤ ਹੋਈ ਹੈ, ਇਹ ਲੋਕ ਜਾਣਬੁੱਝ ਕੇ ਇਲਜ਼ਾਮ ਲਾਉਂਦੇ ਨੇ ਤੇ ਨਵੀਂ ਵਾਰਵਾੜੀ ਕਰ ਦਿੱਤੀ ਹੈ, ਜਲਦੀ ਚੋਣਾਂ ਹੋ ਜਾਣਗੀਆਂ, ਲੋਕਾਂ ਨੂੰ ਸੌਖ ਹੋ ਜਾਵੇਗੀ। ਪਰ ਡੀਸੀ ਸਾਹਿਬ ਨੂੰ ਇਸ ਤਰ੍ਹਾਂ ਦੇ ਤਸਦੀਕ ਵਗੈਰਾ ਦੇ ਅਧਿਕਾਰ ਇੱਕ ਵਾਰੀ ਪਹਿਲਾਂ ਵੀ ਸਮੱਸਿਆ ਆਈ ਸੀ, ਉਦੋਂ ਗਜ਼ਟਡ ਅਧਿਕਾਰੀਆਂ ਨੂੰ ਦੇ ਦਿੱਤੇ ਸੀ। ਕਿਸੇ ਸਕੂਲ ਦਾ ਹੈਡਮਾਸਟਰ, ਐਸਡੀਓ, ਜਿੰਨੇ ਗਜ਼ਟਡ ਅਧਿਕਾਰੀ ਨੇ, ਕੋਈ ਡਾਕਟਰ ਹੈ, ਉਹਨਾਂ ਨੂੰ ਤਸਦੀਕ ਦਾ ਅਧਿਕਾਰ ਦਿੱਤਾ ਹੋਇਆ ਸੀ ਕਿ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਤੁਸੀਂ ਤਸਦੀਕ ਕਰ ਦਿਆ ਕਰੋ। ਸੋ ਇੱਥੇ ਮੇਰੇ ਖਿਆਲ ਇਹ ਜਿਹੜਾ ਸਾਰਾ ਕੁਛ ਹੈ ਉਹ ਵੱਖਰੇ ਕਿਸਮ ਦਾ ਹੈ। ਸਰਕਾਰ ਇੱਕ ਪਾਸੇ ਕਹਿੰਦੀ ਹੈ ਲੋਕਾਂ ਦੇ ਦੁਆਰ, ਪਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੌਖਾ ਕਰਨ ਵਾਸਤੇ ਕੋਈ ਵੀ ਸਰਕਾਰ ਤਤਪਰ ਨਹੀਂ ਹੁੰਦੀ, ਉਹ ਪੁਰਾਣੇ ਨੂੰ ਸਹੀ ਕਹਾਉਣ ਦਾ ਯਤਨ ਕਰਦੀ ਹੈ। ਜੀ
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਕੱਲ੍ਹ ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਜੀ।
ਦੇਖੋ, ਇਹ ਪ੍ਰਦਰਸ਼ਨ ਇਹਨਾਂ ਦੇ ਸੂਬਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੇ ਮਾਮਲੇ 'ਚ ਹੈ। ਜਿੱਥੇ ਤੱਕ ਮੇਰਾ ਖਿਆਲ ਹੈ ਕੱਲ੍ਹ ਇੰਡੀਆ ਗੱਠਜੋੜ ਸਾਰਾ ਅਰਵਿੰਦ ਕੇਜਰੀਵਾਲ ਦੀ ਰਿਹਾਈ ਲਈ ਉੱਥੇ ਧਰਨਾ ਪ੍ਰਦਰਸ਼ਨ ਕਰੇਗਾ। ਕਈ ਸਵਾਲ ਵੀ ਚੱਕਦੇ ਆ ਕਿ ਕੇਜਰੀਵਾਲ ਸਾਹਿਬ ਨੂੰ ਜਿਹੜਾ ਅੰਦਰ ਕੀਤਾ ਉਹ ਕਥਿਤ ਰੂਪ ਦੇ ਵਿੱਚ ਜਿਹੜੀ ਆਬਕਾਰੀ ਨੀਤੀ ਦੇ ਵਿੱਚ ਉੱਥੇ ਜਾਂ ਮਨੀ ਲਾਂਡਰਿੰਗ ਦੇ ਵਿੱਚ ਕਥਿਤ ਭ੍ਰਿਸ਼ਟਾਚਾਰ ਹੋਇਆ ਹੈ ਉਸ ਮਾਮਲੇ 'ਚ ਹੈ। ਇਲਜ਼ਾਮ ਜਦੋਂ ਦੋ ਹਜ਼ਾਰ ਦੋ ਦੇ ਆਸ-ਪਾਸ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਸ਼ਾਇਦ ਤਿੰਨ ਜਾਂ ਚਾਰ ਦਾ ਮਾਮਲਾ ਹੈ, ਬਾਦਲ ਬਾਪ ਬੇਟੇ ਨੂੰ ਵੀ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਵੱਧ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ 'ਚ ਲਿਆਂਦਾ ਸੀ। ਹਾਲਾਂਕਿ ਇਹਨਾਂ ਨੇ ਜ਼ਮਾਨਤ ਨਹੀਂ ਕਰਾਈ, ਉਹ ਅਦਾਲਤ ਕਰਕੇ ਆਏ ਸੀ ਤੇ ਅਕਾਲੀ ਦਲ ਨੇ ਵੀ ਰੋਸ ਪ੍ਰਦਰਸ਼ਨ ਕੀਤੇ। ਜਦੋਂ ਉਹਨਾਂ ਦੀ ਰਿਹਾਈ ਹੋਈ, ਗੱਡੀ 'ਚ ਬਿਠਾਲ ਕੇ ਗੇਅਰ ਨਿਊਟਰਲ ਕਰਕੇ ਪਟਾਕੇ ਵਜਾ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੱਕ ਲੈ ਕੇ ਗਏ, ਧੱਕਾ ਲਾ ਕੇ ਅਕਾਲੀ ਲੀਡਰ। ਤੇ ਹੁਣ ਇਹ ਅਰਵਿੰਦ ਕੇਜਰੀਵਾਲ ਸਾਹਿਬ ਦਾ ਵੀ ਉਹੀ ਹਿੱਸਾ ਹੈ, ਜਦੋਂ ਤੱਕ ਅਦਾਲਤ 'ਚੋਂ ਫੈਸਲਾ ਨਹੀਂ ਹੁੰਦਾ ਉਹ ਦੋਸ਼ ਮੁਕਤ ਨਹੀਂ ਹੋ ਸਕਦੇ। ਤਾਂ ਕੱਲ ਇਹਨਾਂ ਨੇ ਜਿਹੜਾ ਪੰਜਾਬ ਪੱਧਰ ਦਾ ਧਰਨਾ ਉਹ ਮੋਹਾਲੀ 'ਚ ਦਿੱਤਾ, ਸਿਆਣੇ ਨਿਕਲੇ। ਜੇ ਇਹ ਦਿੱਲੀ 'ਚ ਕਹਿ ਜਾਂਦੇ ਨਾ ਚੰਡੀਗੜ੍ਹ 'ਚ, ਤਾਂ ਇਹ ਗਰਮੀ ਦੇ ਮਹੀਨੇ ਵਿੱਚ ਨਾ ਚੰਡੀਗੜ੍ਹ ਪੁਲਿਸ ਠੰਡੇ ਪਾਣੀ ਦੀਆਂ ਬੁਛਾੜਾਂ ਵੀ ਬਹੁਤ ਮਾਰਦੀ ਹੈ। ਇਹਨਾਂ ਨੇ ਮੋਹਾਲੀ 'ਚ ਰੱਖ ਲਿਆ ਜਿੱਥੇ ਆਪਣੀ ਪੁਲਿਸ ਦਾ ਰਾਜ ਚੱਲਦਾ ਹੈ, ਉੱਥੇ ਧਰਨਾ ਧੁਰਨਾ ਦੇ ਕੇ ਮੁੜ ਆਉਣਗੇ। ਧਰਨਾ ਦੇਣਾ, ਮੁਜ਼ਾਹਰਾ ਕਰਨਾ ਜਮਹੂਰੀ ਹੱਕ ਹੈ ਕਿਸੇ ਬੰਦੇ ਦਾ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵੀ ਜਮਹੂਰੀ ਹੱਕ ਹੈ, ਜਿਹਦੇ ਤਹਿਤ ਉਹ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਲਈ ਧਰਨੇ ਦੇਣਗੇ। ਧਰਨਿਆਂ ਦਾ ਵੈਸੇ ਅਦਾਲਤਾਂ ਤੇ ਕੋਈ ਬੜਾ ਅਸਰ ਨਹੀਂ ਪੈਂਦਾ ਹੁੰਦਾ ਕਿ ਇਹ ਧਰਨਿਆਂ ਨਾਲ ਕੋਈ ਅਸਰ ਪਵੇਗਾ। ਜੀ
ਜੀ। ਸੋ ਦੂਜੇ ਪਾਸੇ ਦਿੱਲੀ ਦੇ ਵਿੱਚ ਕੋਚਿੰਗ ਸੈਂਟਰਾਂ ਨੂੰ ਲੈ ਕੇ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਪ੍ਰਸ਼ਾਸਨ ਦਾ ਜੀ।
ਕਹਿੰਦੇ ਆ ਕਿ ਸੱਪ ਨਿਕਲ ਜੇ ਫਿਰ ਲਕੀਰ ਨੂੰ ਕੁੱਟੀ ਜਾਓ। ਦਿੱਲੀ ਜਿੱਥੇ ਤਿੰਨ ਕਿਸਮ ਦੀਆਂ ਸਰਕਾਰਾਂ ਬੈਠੀਆਂ ਨੇ, ਇੱਕ ਕਾਰਪੋਰੇਸ਼ਨ, ਇੱਕ ਦਿੱਲੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਤੇ ਤੀਜੀ ਕੇਂਦਰ ਦੀ ਸਰਕਾਰ। ਉੱਥੇ ਇਹ ਸਾਰੇ ਭਾਰਤ 'ਚ ਹੀ ਰਿਵਾਜ ਹੈ, ਬਹੁ ਮੰਜ਼ਲੀ ਬਿਲਡਿੰਗ ਬਣਾਓ, ਜ਼ਮੀਨ ਦੋਜ ਤੇ ਉਹਨਾਂ ਨੂੰ ਕਹੋ ਜੀ ਇਹ ਤਾਂ ਸਾਡੀ ਪਾਰਕਿੰਗ ਹੈ, ਮੁੜ ਕੇ ਵਪਾਰਕ ਕੰਮ ਲਓ। ਮੀਂਹ ਆਇਆ, ਪਾਣੀ ਆਇਆ, ਜਿੱਥੇ ਬੱਚੇ ਪੜ੍ਹ ਰਹੇ ਸੀ ਕੋਚਿੰਗ ਸੈਂਟਰਾਂ 'ਚ, ਅੱਖ ਬਚਾ ਕੇ ਜਾਂ ਅੱਖ ਬਚਾ ਕੇ ਕਹਿ ਦਿਓ ਜਾਂ ਅੱਖ ਰਲਾ ਕੇ ਸਰਕਾਰਾਂ ਤੇ ਨਗਰ ਨਿਗਮਾਂ ਦੇ ਨਾਲ ਉੱਥੇ ਤਿੰਨ ਬੱਚਿਆਂ ਦੀ ਮੌਤ ਹੋ ਗਈ, ਉਹ ਬਾਹਰ ਨਾ ਨਿਕਲ ਸਕੇ ਤੇ ਫਿਰ ਜਾਗ ਪਏ ਆ ਗਈਆਂ ਉਸ ਖੇਤਰ ਵਿੱਚ ਘੂੰ ਘੂੰ ਕਰਨ ਵਾਲੀਆਂ ਗੱਡੀਆਂ। ਕੀ ਦਿੱਲੀ ਸਰਕਾਰ, ਕੀ ਰਾਜਪਾਲ ਸਾਹਿਬ ਤੇ ਕੀ ਦਿੱਲੀ ਨਗਰ ਨਿਗਮ। ਦਿੱਲੀ ਨਗਰ ਨਿਗਮ ਤਾਂ ਆਮ ਆਦਮੀ ਪਾਰਟੀ ਦੀ ਹੈ। ਤੁਸੀਂ ਜਵਾਬ ਦਿਓ ਕਿ ਉੱਥੇ ਬੇਸਮੈਂਟਾਂ ਦੇ ਵਿੱਚ ਇਹ ਕੀ ਚੱਲ ਰਿਹਾ ਸੀ?
ਥੋ ਸੁਰੱਖਿਅਤ ਨਹੀਂ, ਬੱਚੇ ਸੁਰੱਖਿਅਤ ਨਹੀਂ। ਬੱਚੇ ਆਪਣਾ ਭਵਿੱਖ ਬਣਾਉਣ ਵਾਸਤੇ ਕੋਚਿੰਗ ਲੈ ਕੇ ਕੋਈ ਬਾਹਰ ਜਾਣਾ ਚਾਹੁੰਦਾ, ਕੋਈ ਕੁਝ ਕਰਨਾ ਚਾਹੁੰਦਾ ਹੈ। ਆ ਜਿਹੜੇ ਵਿਸ਼ਵ ਗੁਰੂ ਬਣਨ ਵਾਲੇ ਨੇ, ਇਹ ਵੀ ਫੇਲ, ਤੇ ਜਿਹੜੇ ਨਿਵੇਕਲੀ ਸਰਕਾਰਾਂ ਚਲਾਉਣ ਵਾਲਿਆਂ ਦਾ ਉਹ ਵੀ ਫੇਲ। ਇਹਨਾਂ ਦੇ ਮੁਹੱਲਾ ਕਲੀਨਿਕ ਵੀ ਫੇਲ, ਇਹਨਾਂ ਦੇ ਸਿੱਖਿਆ ਉੱਤੇ ਵੀ ਸਵਾਲ ਉੱਠੇ ਆ ਰਿਜ਼ਲਟਾਂ ਤੋਂ। ਹੁਣ ਸਾਰੇ ਤੁਰ ਪਏ। ਉਹਦਾ ਜਿਹੜਾ ਅਭਿਸ਼ੇਕ ਗੁਪਤਾ ਸੀ ਓ, ਕਹਿੰਦੇ ਆ ਕਿ ਚਾਰ ਹੋਰ ਫੜ ਲਏ, ਅੱਧੀ ਦਰਜਨ ਦੇ ਕਰੀਬ ਫੜੇ ਗਏ। ਤੇ ਨਗਰ ਨਿਗਮ ਦੀ ਜਿਹੜੀ ਪੀਲਾ ਪੰਜਾ ਮਸ਼ੀਨ ਸੀ, ਉਹ ਜੰਗਾਲੀ ਖੜੀ ਸੀ, ਉਹਨੂੰ ਵੀ ਤੇਲ ਤੂਲ ਦੇ ਲਿਆ ਇੱਕ, ਤੇ ਅੱਜ ਪੁਰਾਣੇ ਰਜਿੰਦਰ ਨਗਰ ਦੇ ਵਿੱਚ ਬਿਲਡਿੰਗਾਂ ਤੋੜਨ ਤੁਰ ਪਏ। ਕਹਿੰਦੇ ਜੀ ਇਹ ਤਾਂ ਨਜਾਇਜ਼ ਬਣੀਆਂ ਨੇ, ਅੱਜ ਬਣੀਆਂ ਨੇ। ਪਤਾ ਕਰੋ ਇਹ ਬਿਲਡਿੰਗ ਕਦੋਂ ਦੀ ਨਜਾਇਜ਼ ਚੱਲਦੀ ਸੀ। ਤੇ ਆ ਜਿਹੜੇ ਕੱਟੜ ਇਮਾਨਦਾਰ, ਇਹ ਕੀ ਕਰਦੇ ਸੀ? ਇਹਨਾਂ ਦੀ ਕਾਰਪੋਰੇਸ਼ਨ ਕੀ ਕਰਦੀ ਸੀ? ਇਹਨਾਂ ਦੀ ਮੇਅਰ ਕੌਂਸਲਰ ਕੀ ਕਰਦੇ ਸੀ? ਕਹਿੰਦੇ ਆ ਕਿ ਹੁਣ ਨਗਰ ਨਿਗਮ ਨੇ ਕੁਝ ਬੰਦੇ ਮੁਅੱਤਲ ਵੀ ਕਰਤੇ, ਸਸਪੈਂਡ ਕਰਤੇ। ਉੱਥੇ ਦਿਖਾਇਆ ਜਾ ਰਿਹਾ ਕਿ ਦੇਖੋ ਅਸੀਂ ਐਕਸ਼ਨ ਲਾਈਨ 'ਚ ਕਿੰਨਾ ਤੇਜ਼ ਹੈ। ਸੱਤ ਅੱਠ ਸਾਲ ਸਾਡੀ ਨੀਂਦ ਬੰਦ ਰਹੀ, ਕੁੰਭਕਰਨੀ ਨੀਂਦ ਸੁੱਤੇ ਰਹੇ, ਉਹ ਤਿੰਨ ਘਰਾਂ ਦੇ ਚਿਰਾਗ ਬੁਝ ਗਏ ਤੇ ਫਿਰ ਤੁਰ ਪਏ ਐਕਸ਼ਨ ਲੈਣ ਵਾਸਤੇ। ਜਿਹੜਾ ਹੁੰਦਾ ਨਾ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ, ਝੂਠ ਫਰੇਬ ਇੱਕ ਅੱਧੀ ਵਾਰ ਚੱਲ ਜਾਂਦਾ, ਬਾਰ-ਬਾਰ ਨਹੀਂ ਜਾਂਦਾ। ਸੋ ਲੋਕਾਂ ਨੂੰ ਅਸਲੀਅਤ ਤੋਂ ਜਾਣੂ ਕਰਾਓ, ਸੱਚੀ ਗੱਲ ਲੈ ਕੇ ਆਓ। ਮਸ਼ਹੂਰੀਆਂ ਨਾਲ ਜਦੋਂ ਲਿਪਾ ਪੋਚੀ ਕਰੋਗੇ, ਉਹ ਬਾਹਲਾ ਚਿਰ ਚੱਲਦੀਆਂ ਨਹੀਂ ਹੁੰਦੀਆਂ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।